ਰਾਤ ਮੈਂ ਇੱਕ ਟੀਵੀ ਚੈਨਲ ਤੇ ਸੀ, ਡਿਬੇਟ ਦੇ ਵਿੱਚ ਬੈਠਾ ਸੀ ਤੇ ਉਹ ਇੱਕ ਕਿਸਾਨ ਨੇਤਾ ਸੀ। ਕਿਸਾਨ ਨੇਤਾ ਕਹਿੰਦਾ ਜੀ ਸੁਪਰੀਮ ਕੋਰਟ ਨੂੰ ਕਹੋ ਵੀ ਤੁਸੀਂ ਥੋੜ੍ਹਾ ਜਿਹਾ ਆਰਡਰ ਨਰਮ ਕੀਤਾ, ਤੁਸੀਂ ਉਹਨਾਂ ਨੂੰ ਕਹੋ ਕਿ ਜਿਹੜਾ ਕਿਸਾਨ ਪਰਾਲੀ ਫੂਕਦਾ ਉਹਦੇ ਤੇ ਗੋਲੀਆਂ ਮਾਰੋ। ਤੁਹਾਨੂੰ ਚਾਹੀਦਾ ਇਹ ਹੈਗਾ ਕਿ ਸੁਪਰੀਮ ਕੋਰਟ ਇਹ ਆਰਡਰ ਕਰੇ ਕਿ ਕਿਸਾਨਾਂ ਦੇ ਗੋਲੀਆਂ ਮਾਰੋ। ਆਨਰੇਬਲ ਸੁਪਰੀਮ ਕੋਰਟ ਬਿਲਕੁਲ ਫੈਸਲਾ ਕਰੇ, ਅਸੀਂ ਵੀ ਉਸ ਨੂੰ ਮਨਜ਼ੂਰ ਕਰਾਂਗੇ। ਮੈਂ ਕਿਸਾਨ ਹੋਣ ਦੇ ਨਾਤੇ ਵੀ ਕਰਦਾ, ਪਰ ਸਾਰੇ ਫੈਸਲਿਆਂ ਨੂੰ ਬਰਾਬਰ ਕਰੇ। ਮੇਰੀ ਉਮਰ ਵੀ ਜਿਹੜੀ ਹੈਗੀ ਆ 64-65 ਸਾਲ ਹੋ ਚੱਲੀ, ਮੈਨੂੰ ਇੰਨੇ ਸਾਲ ਹੋ ਗਏ ਕਿ ਬੁੱਢੇ ਨਾਲੇ ਦਾ ਪੋਲੂਸ਼ਨ ਹੈ ਜਿਹੜਾ ਲੁਧਿਆਣੇ ਦਾ, ਉਹ ਖਤਮ ਜਿਹੜੀ ਸਰਕਾਰ ਆਉਂਦੀ ਆ ਉਹ ਮੈਂ ਕਰੂੰਗੀ। ਉਹਨਾਂ ਨੇ ਹਾਲੇ ਤੱਕ ਬੁੱਢੇ ਨਾਲੇ ਦਾ ਪੋਲੂਸ਼ਨ ਕਿਸੇ ਤੋਂ ਖਤਮ ਨਾ ਹੋਇਆ। ਉਹ ਕਿਉਂ ਪੋਲੂਸ਼ਨ ਹੈ? ਸਾਰੀ ਇੰਡਸਟਰੀ ਲੁਧਿਆਣੇ ਦੀ ਹੈਗੀ ਹੈ ਜਿਹੜੀ, ਉਹਨਾਂ ਦਾ ਜਿੰਨਾ ਪਾਣੀ ਹੈਗਾ, ਗੰਦਾ ਪਾਣੀ ਹੈਗਾ, ਜ਼ਹਿਰੀਲਾ ਪਾਣੀ ਹੈਗਾ, ਬੁੱਢੇ ਨਾਲੇ 'ਚ ਜਾ ਰਿਹਾ। ਕਿੰਨਾ ਜਿਹੜਾ ਹੈਗਾ ਜਿਹੜੀਆਂ ਸ਼ਰਾਬ ਫੈਕਟਰੀਆਂ ਹੈਗੀਆਂ ਉਹਨਾਂ ਦਾ ਪਾਣੀ ਹੈ ਜਿਹੜਾ, ਸੀਰਾ ਹੈ ਜਿਹੜਾ, ਉਹ ਸਤਲੁਜ ਦੇ ਵਿੱਚ ਜਾ ਰਿਹਾ। ਤੇ ਉਹਨਾਂ ਨੂੰ ਤਾਂ ਸਿਰਫ ਜੁਰਮਾਨੇ ਹੈਗੇ ਆ, ਸਜ਼ਾ ਤਾਂ ਕਿਤੇ ਹੈ ਨਹੀਂ। ਦੀਪ ਮਲਹੋਤਰਾ ਵਾਲੀ ਫੈਕਟਰੀ ਕਿਉਂ ਬੰਦ ਕਰਾਈ? ਕਿਉਂਕਿ ਪੋਲੂਸ਼ਨ ਹੋ ਰਿਹਾ ਸੀ। ਕਿਸੇ ਬੰਦੇ ਨੂੰ ਬਿਹਾਈਂਡ ਦਾ ਬਾਰ ਕਰਿਆ, ਕਿਸਾਨਾਂ ਨੂੰ ਕਿਉਂ ਕਰਨਾ? ਇਹ ਤਾਂ ਇਹਦਾ ਮਤਲਬ ਇਹ ਹੈਗਾ ਵੀ ਜਿਸ ਹੱਥ ਜ਼ੋਰ ਕਰ ਵੇਖੇ ਸੋਈ, ਹੱਥ 'ਚ ਜ਼ੋਰ ਹੈ ਤੇ ਉਹ ਜਿਹੜਾ ਹੈਗਾ ਇਸ ਤਰ੍ਹਾਂ ਦੇ ਫੈਸਲੇ ਕਰਦੇ ਹੈਗੇ ਆ। ਸਭ ਤੋਂ ਪਹਿਲਾ ਫੈਸਲਾ ਜਿਹੜਾ ਹੈਗਾ Bhagwant Mann ਦੀ ਸਰਕਾਰ ਨੇ ਕੀਤਾ ਕਿ ਜਗਾੜੂ ਰੇਹੜੀ ਜਿਹੜੀ ਹੈਗੀ ਆ ਉਸ ਨੂੰ ਬੰਦ ਕੀਤਾ ਜਾਊਗਾ। ਜਦੋਂ ਉਹਨਾਂ ਨੇ ਕਰੀ ਹੜਤਾਲ, ਵਾਪਸ ਲੈ ਲਿਆ। ਕਿਹੜੇ ਲਾਅ 'ਚ, ਕਿਹੜੇ ਕਾਨੂੰਨ 'ਚ ਉਹ ਜਿਹੜੀ ਹੈਗੀ ਵਿਦਆਊਟ ਇੰਸ਼ੋਰੈਂਸ ਮੋਟਰਸਾਈਕਲਾਂ ਦੇ ਨਾਲ ਰੇਹੜੀਆਂ ਬੰਨ੍ਹ ਕੇ ਚੱਲੀਆਂ ਫਿਰਦੀਆਂ ਔਨ ਜਿਹੜੀਆਂ ਹੈਗੀਆਂ ਨੈਸ਼ਨਲ ਹਾਈਵੇ ਔਰ ਸਟੇਟ ਹਾਈਵੇ ਦੇ ਉੱਤੇ ਚੱਲ ਰਹੀਆਂ ਹੈਗੀਆਂ, ਉਹ ਹਾਈ ਕੋਰਟ ਸੁਪਰੀਮ ਕੋਰਟ ਨੂੰ ਦਿਖਦਾ ਨਹੀਂ ਹੈਗਾ। ਸਭ ਤੋਂ ਵੱਧ ਇਸ ਪ੍ਰੋਫੈਸ਼ਨ ਦੇ ਵਿੱਚ ਜਿੰਨੇ ਪ੍ਰਵਾਸੀ ਹੈਗੇ ਉਹ ਹੈਗੇ। ਇਹਦਾ ਮਤਲਬ ਜਿਹੜਾ ਕਾਨੂੰਨ ਹੈ, ਸਭ ਤੋਂ ਵੱਧ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ, ਕਾਨੂੰਨ ਨੂੰ ਤੋੜਨ ਦੇ ਵਿੱਚ ਇਹ ਪ੍ਰਵਾਸੀ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਹੈ। ਸਭ ਤੋਂ ਵੱਧ ਰੇਹੜੀਆਂ ਇਹਨਾਂ ਦੀਆਂ ਹੈਗੀਆਂ, ਨਾ ਇਹਨਾਂ ਦੇ ਹੈ ਨਹੀਂ, ਇੰਸ਼ੋਰੈਂਸ ਇਹਨਾਂ ਦੀ ਹੈ ਨਹੀਂ। ਮੈਂ ਜਾਤੀ ਤੌਰ ਤੇ ਨਹੀਂ ਕਿਸੇ ਨੂੰ ਕਹਿੰਦਾ, ਕਿਉਂਕਿ ਭਾਰਤ ਹੈ ਜਿਹੜਾ ਉਹ ਵੰਨ ਸੁਵੰਨਾ ਦੇਸ਼ ਹੈ, ਪਰ ਇਲੀਗੈਲਿਟੀ ਜਿੱਥੇ ਹੋ ਰਹੀ ਹੈਗੀ ਹੈ ਤੇ ਉਹਨੂੰ ਕਿਹਨੇ ਠੀਕ ਕਰਨਾ? ਸਰਕਾਰਾਂ ਤਾਂ ਕਰਦੀਆਂ ਨੇ, ਇਹਨਾਂ ਦਾ ਕੰਨਾਂ ਦੇ ਵਿੱਚ ਰੂੰ ਪਾਈ ਵੀ ਹੈ। ਤੇ ਹਾਈ ਕੋਰਟ ਹੈ ਜਿਹੜੀ, ਸੁਪਰੀਮ ਕੋਰਟ ਹੈਗੀ ਹੈ ਜਿਹੜੀ, ਇਹ ਕਿਉਂ ਨਹੀਂ ਆਰਡਰ ਕਰਦੀ?
ਪਾਸਪੋਰਟ ਤੋਂ ਲੈ ਕੇ ਕੱਲੀ ਕੱਲੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ, ਟੋਟਲ ਜਿਹੜਾ ਹੈਗਾ ਪੀਸੀਸੀ ਲੈ ਕੇ ਫਿਰ ਉਹਨਾਂ ਲੋਕਾਂ ਨੂੰ ਉੱਥੇ ਰੱਖਦੇ ਆ। ਸਾਡੇ ਵਾਲਾ ਕੰਮ ਨਹੀਂ ਵੀ ਸ਼ਾਮ ਨੂੰ ਇੱਥੇ ਗੱਡੀ ਆ ਗਈ ਤੇ ਜੱਟ ਵੀ ਸਾਡੇ ਜਿਹੜੇ ਹੈਗੇ ਆ ਜ਼ਿਮੀਂਦਾਰ, ਉਹ ਵੀ ਟਰਾਲੀ ਲਈ ਖੜੇ ਹੁੰਦੇ ਆ, ਭਈਆ ਆ ਜਾਓ ਮੇਰੇ ਖੇਤ ਮੇ ਰਹਿਣਾ। ਮਤਲਬ ਕਿਤੇ ਕੋਈ ਕਾਨੂੰਨ, ਮੈਂ ਇਹ ਨਹੀਂ ਕਹਿੰਦਾ ਹੈਗਾ ਉਹਨਾਂ ਦੀ ਤਾਂ ਮਜਬੂਰੀ ਆ, ਉਹਨਾਂ ਦੀ ਤਾਂ ਫਸਲ ਸਾਂਭਣੀ ਹੈ। ਮਜਬੂਰੀ ਇਹ ਹੈਗੀ ਹੈ ਕਿ ਕਾਨੂੰਨ ਕਿੱਥੇ ਆ? ਜੇ ਕਾਨੂੰਨ ਹੈ ਨਹੀਂ ਤਾਂ ਫਿਰ ਬੋਲਦਾ ਨਹੀਂ ਕਿਸਾਨਾਂ ਵਾਸਤੇ ਕਾਨੂੰਨ ਕਾਹਤੇ ਹੈਗਾ, ਬਾਕੀਆਂ ਲਈ ਕਾਨੂੰਨ ਕਿਉਂ ਨਹੀਂ ਹੈਗਾ?
ਸਭ ਜਿਸ ਤਰ੍ਹਾਂ ਪਹਿਲਾਂ ਬੜੀਆਂ ਗੱਲਾਂ ਚੱਲਦੀਆਂ ਨੇ ਕਿ ਪੰਜਾਬ ਦਾ ਧੂੰਆਂ ਦਿੱਲੀ ਬਹੁਤ ਛੇਤੀ ਪਹੁੰਚਦਾ, ਤੇ ਲੱਗਦਾ ਹੈ ਕਿ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਜਿਹੜੀ ਅੱਗ ਲਾਈ ਧੂੰਆਂ ਨਿਕਲਿਆ, ਉਹ ਸਿੱਧਾ ਸੁਪਰੀਮ ਕੋਰਟ ਪਹੁੰਚਿਆ।
ਹਾਲੇ ਤਾਂ ਲਾਈ ਨਹੀਂ ਅੱਗ ਨਾ ਸੁਪਰੀਮ ਕੋਰਟ ਹੈ, ਉਹਦਾ ਪਤਾ ਨਹੀਂ ਕਿਹੜਾ ਉੱਥੇ ਜਾ ਕੇ ਉਹ ਤੀਲੀ ਲਾ ਦਿੰਦਾ ਤੇ ਉਹਦਾ ਜਿਹੜਾ ਧੂੰਆਂ ਜਾਂ ਉੱਥੇ ਉੱਡਣਾ ਸ਼ੁਰੂ ਹੋ ਜਾਂਦਾ। ਉਹ ਉੱਡਦੇ ਉੱਡਦੇ ਜਿਹੜਾ ਹੈਗਾ ਉਹਨਾਂ ਨੂੰ ਹਰਿਆਣਾ ਵੀ ਨਹੀਂ ਦਿਖਦਾ, ਸਿੱਧਾ ਪੰਜਾਬ ਦਿਖਦਾ ਆ ਕੇ, ਮਤਲਬ ਹਰਿਆਣੇ ਦੇ ਉੱਪਰ ਦੀ ਧੂੰਆਂ ਜਾਣਾ। ਔਰ ਉਹ ਧੂੰਆਂ ਮੈਨੂੰ ਇੱਕ ਸਮਝ ਨਹੀਂ ਆਈ ਕਿ ਅੱਜ ਤੱਕ ਪਾਕਿਸਤਾਨ ਨੇ ਕਦੇ ਓਬਜੈਕਸ਼ਨ ਨਹੀਂ ਕਰਿਆ ਕਿ ਉਹ ਪਾਕਿਸਤਾਨ ਨੂੰ ਵੀ ਜਾਂਦਾ ਧੂੰਆਂ, ਇਹ ਸਿੱਧਾ ਦਿੱਲੀ ਨੂੰ ਇਹ ਜਾਂਦਾ ਸੁਪਰੀਮ ਕੋਰਟ ਵੱਲ।
ਹੜ੍ਹਾਂ ਨੂੰ ਲੈ ਕੇ ਵੀ ਬੜੀ ਸਿਆਸਤ ਹੋ ਰਹੀ ਆ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਾਂ, ਜਿਹੜੇ ਇਹ ਹੜ੍ਹ ਨੇ ਇਹ ਕੁਦਰਤੀ ਨਹੀਂ ਹੈਗੇ, ਬਾਰਿਸ਼ ਜ਼ਰੂਰ ਕੁਦਰਤੀ ਆ, ਪਰ ਜਿਹੜੇ ਇਹ ਹੜ੍ਹ ਆਏ ਨੇ ਉਹ ਮੈਨ ਮੇਡ ਨੇ। ਇਹ ਤੇ ਤੁਹਾਡਾ ਕੀ?
ਮੇਰੇ ਤਾਂ ਬੜਾ ਕਲੀਅਰ ਵਿਚਾਰ ਹੈ ਜੀ ਕਿ ਜਿਹੜੇ ਹੜ੍ਹ ਹੈ ਨਾ, ਇਹ ਵਾਕਈ ਮੈਨ ਮੇਡ ਹੜ੍ਹ ਹੈ। ਜਦੋਂ ਤੁਸੀਂ ਕੁਦਰਤ ਦੇ ਨਾਲ ਖੇਡਣਾ ਸ਼ੁਰੂ ਕਰ ਦਿੰਦੇ ਤਾਂ ਕੁਦਰਤ ਉਹਦਾ ਦੁੱਗਣਾ ਜਿਹੜਾ ਹੈਗਾ ਨੁਕਸਾਨ ਪਹੁੰਚਾਉਂਦੀ। ਅੱਜ ਸਰਕਾਰਾਂ ਜਿਹੜੀਆਂ ਉਹ ਚਾਹੇ ਫਿਰ ਉਹੀ ਤਕੜੇ ਬੰਦੇ ਕਹਿ ਲਓ, ਉਹ ਸਾਰੇ ਕੁਦਰਤ ਦੇ ਨਾਲ ਖੇਡ ਰਹੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News, ਮੈਂ ਜਸ ਖਹਿਰਾ। ਕਿਸਾਨਾਂ ਦੇ ਲਈ ਇੱਕ ਚੇਤਾਵਨੀ ਜਾਰੀ ਹੋਈ ਹੈ, ਇੱਕ ਆਰਡਰ ਜਾਰੀ ਹੋਇਆ। ਦੱਸ ਦਈਏ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ, ਕਿਉਂਕਿ ਜਿਹੜੀ ਝੋਨੇ ਦੀ ਕਟਾਈ ਆ ਸ਼ੁਰੂ ਹੋ ਚੁੱਕੀ ਹੈ, ਹੁਣ ਪਰਾਲੀ ਸਾੜਨ ਦੇ ਦਿਨ ਨੇੜੇ ਨੇ, ਤਾਂ ਹੁਣ ਸੁਪਰੀਮ ਕੋਰਟ ਦੇ ਵੱਲੋਂ ਇੱਕ ਆਰਡਰ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਸਿੱਧਾ ਕਿਸਾਨਾਂ ਤੇ ਪਰਚੇ ਦੇਣ ਦੀ ਗੱਲ ਹੈ ਜਿਹੜੀ ਉਹ ਆਖੀ ਗਈ ਹੈ, ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ ਆ। ਤਾਂ ਸਾਡੇ ਨਾਲ ਸੀਨੀਅਰ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਜੀ ਮੌਜੂਦ ਨੇ। ਧਾਰਨੀ ਸਾਹਿਬ, ਕਿਵੇਂ ਦੇਖਦੇ ਹੋ ਕਿ ਸੁਪਰੀਮ ਕੋਰਟ ਤੋਂ ਆਰਡਰ ਜਾਰੀ ਹੋਏ ਨੇ, ਕਹਿੰਦੇ ਵੀ ਜਿਹੜਾ ਵੀ ਪਰਾਲੀ ਨੂੰ ਅੱਗ ਲਾਉਂਦਾ ਸਿੱਧਾ ਚੱਕ ਕੇ ਅੰਦਰ ਦਿਓ?
ਜਿਹੜੀ ਕੱਲ੍ਹ ਦੀ ਸੁਪਰੀਮ ਕੋਰਟ ਦੀ ਟਿੱਪਣੀ ਹੈ ਨਾ, ਮੈਂ ਇਹ ਸਮਝਦਾ ਹੈਗਾ ਕਿ ਬਹੁਤ ਹੀ ਤਲਖੀ ਭਰੀ ਟਿੱਪਣੀ ਸੀ ਔਰ ਜਿਹਦੇ ਮੁਤਾਬਕ I don't know ਕਿ ਉਹਨਾਂ ਨੇ ਕਿਸ ਤਰ੍ਹਾਂ ਦਾ ਇਹ ਕੀ ਸੋਚ ਕੇ ਫੈਸਲਾ ਕੀਤਾ ਹੈ। ਮੈਨੂੰ ਇਹ ਲੱਗਦਾ ਹੈਗਾ ਕਿ ਉਹਨਾਂ ਨੂੰ ਅੰਕੜੇ ਜ਼ਰੂਰ ਕਢਾ ਕੇ ਦੇਖ ਲੈਣੇ ਚਾਹੀਦੇ ਆ ਕਿ ਕਿੰਨੇ ਕਿੰਨੇ ਅੰਕੜੇ ਜਿਹੜੇ ਹੈਗੇ ਆ ਪੋਲੂਸ਼ਨ ਵਾਸਤੇ। ਮੇਨ ਤਾਂ ਪੋਲੂਸ਼ਨ ਦਾ ਰੌਲਾ ਹੈ ਨਾ। ਪੋਲੂਸ਼ਨ ਵਾਸਤੇ ਕਾਰਾਂ ਦਾ ਪੋਲੂਸ਼ਨ ਕਿੰਨਾ, ਇੰਡਸਟਰੀ ਦਾ ਪੋਲੂਸ਼ਨ ਕਿੰਨਾ, ਕਿਸਾਨਾਂ ਦਾ ਪੋਲੂਸ਼ਨ ਕਿੰਨਾ। ਜੇ ਅੰਕੜੇ ਕੱਢੀਏ ਤਾਂ 4% ਦੇ ਕਰੀਬ ਜਿਹੜਾ ਹੈਗਾ ਪੋਲੂਸ਼ਨ ਪਰਾਲੀ ਦੇ ਨਾਲ ਬਣਦਾ ਹੈਗਾ। ਹੁਣ ਪਿਛਲੇ ਟਾਈਮਾਂ ਦੇ ਵਿੱਚ ਚਾਹੇ ਜਿਹੜੀ ਮਰਜ਼ੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਚਾਹੇ ਆਮ ਆਦਮੀ ਪਾਰਟੀ, ਇਹਨਾਂ ਨੇ ਤਾਂ ਉੱਥੇ ਇੱਕ ਬਾਇਓ ਕੈਪਸੂਲ ਹੀ ਬਣਾਤੇ ਸੀ ਕਿ ਕੈਪਸੂਲ ਹੈ, ਉਹ ਨਾਲ ਦੀ ਨਾਲ ਹੀ ਉਹ ਖਤਮ ਹੋ ਜਾਇਆ ਕਰੂਗੀ। ਮਤਲਬ ਲੋਕਾਂ ਨੂੰ ਲੁਭਾਉਣ ਵਾਸਤੇ, ਕਿਸਾਨਾਂ ਦੇ ਨਾਲ ਬੇਈਮਾਨੀ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ ਔਰ ਆਪਣੀ ਸਰਕਾਰ ਬਣਾਉਣ ਤੇ ਬਾਅਦ ਇਹ ਹਾਲਾਤ ਹੋ ਗਏ ਕਿ ਕਿਸਾਨਾਂ ਦੀ ਬਾਂਹ ਫੜਨੀ ਉਹ ਭੁੱਲ ਗਿਆ ਹਰ ਕੋਈ। ਹੁਣ ਜਿਹੜਾ ਕੱਲ੍ਹ ਦਾ ਉਹਨਾਂ ਦਾ ਤਲਖੀ ਭਰੀ ਟਿੱਪਣੀ ਆ, ਉਹ ਇਹ ਟਿੱਪਣੀ ਹੈਗੀ ਆ ਕਿ ਦੋ ਚਾਰ ਨੂੰ ਫੜ ਕੇ ਅੰਦਰ ਦਿਓ, ਬਿਹਾਈਂਡ ਦਾ ਬਾਰ ਕਰੋ, ਬਾਕੀ ਦੇ ਜਿਹੜੇ ਹੈਗੇ ਡਰ ਜਾਣਗੇ। ਦੇਖੋ, ਕਿਸਾਨ ਤਾਂ ਮਰਿਆ ਹੀ ਪਿਆ, ਜੇਲ੍ਹ 'ਚ ਹੋਇਆ ਕਿ ਬਾਹਰ ਹੋਇਆ, ਇੱਕੋ ਗੱਲ ਆ। ਉਹ ਕਿਸਾਨ, ਰਾਤ ਮੈਂ ਇੱਕ ਟੀਵੀ ਚੈਨਲ ਤੇ ਸੀ, ਡਿਬੇਟ ਦੇ ਵਿੱਚ ਬੈਠਾ ਸੀ ਤੇ ਉਹ ਇੱਕ ਕਿਸਾਨ ਨੇਤਾ ਸੀ। ਕਿਸਾਨ ਨੇਤਾ ਕਹਿੰਦਾ ਜੀ ਸੁਪਰੀਮ ਕੋਰਟ ਨੂੰ ਕਹੋ ਵੀ ਤੁਸੀਂ ਥੋੜ੍ਹਾ ਜਿਹਾ ਆਰਡਰ ਨਰਮ ਕੀਤਾ, ਤੁਸੀਂ ਉਹਨਾਂ ਨੂੰ ਕਹੋ ਕਿ ਜਿਹੜਾ ਕਿਸਾਨ ਪਰਾਲੀ ਫੂਕਦਾ ਉਹਦੇ ਤੇ ਗੋਲੀਆਂ ਮਾਰੋ। ਤੁਹਾਨੂੰ ਚਾਹੀਦਾ ਇਹ ਹੈਗਾ ਕਿ ਸੁਪਰੀਮ ਕੋਰਟ ਇਹ ਆਰਡਰ ਕਰੇ ਕਿ ਕਿਸਾਨਾਂ ਦੇ ਗੋਲੀਆਂ ਮਾਰੋ। ਦੇਖੋ, ਇੱਕ ਪਾਸੇ ਤਾਂ ਕਿਸਾਨ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਝੱਲ ਰਿਹਾ ਬੁਰੇ ਤਰੀਕੇ ਦੇ ਨਾਲ। ਅੱਜ ਕਿਸਾਨੀ ਹੈ ਜਿਹੜੀ ਇੱਕ ਬੈਲਟ ਹੈ ਜਿਹੜੀ ਤਰਨਤਾਰਨ ਹੋਇਆ, ਗੁਰਦਾਸਪੁਰ ਹੋਈ ਤੇ ਆਪਣਾ ਸੁਲਤਾਨਪੁਰ ਲੋਧੀ ਹੋਈ, ਬੁਰੇ ਤਰੀਕੇ ਨਾਲ ਇਹ ਲੋਕ ਹੈ ਜਿਹੜੇ ਮਤਲਬ ਤਕਰੀਬਨ ਜਿਹੜਾ ਹੈਗਾ ਕਿੰਨਾ ਰਕਬਾ ਦੇ ਵਿੱਚ ਜਿਹੜੀ ਹੈਗੀ ਸਿਲਟ ਚੜ੍ਹ ਚੁੱਕੀ ਆ ਸਾਰਾ। ਕਦੋਂ ਤੱਕ ਉਹ ਕਿਸਾਨਾਂ ਨੇ ਦੁਬਾਰਾ ਜਿਹੜਾ ਹੈਗਾ ਆਪਣੀ ਉਹਦੇ ਤੇ ਆਉਣਾ? ਜਿਹੜੇ ਬਚੇ ਖੁਚੇ ਰਹਿ ਗਏ ਉਹਨਾਂ ਤੁਸੀਂ ਚੱਕ ਕੇ ਜੇਲ੍ਹਾਂ ਦੇ ਵਿੱਚ ਦੇ ਦਿਓ। ਜੇਲ੍ਹਾਂ ਦੇ ਵਿੱਚ ਜਿਹੜਾ ਕਿਹੜਾ ਕਿਸਾਨਾਂ ਨੇ ਪਹਿਲੀ ਵਾਰ ਜਾਣਾ ਜਾਂ ਹੁਣ ਮੇਰਾ ਸਵਾਲ ਇੱਥੇ ਇਹ ਹੈਗਾ ਕਿ ਆਨਰੇਬਲ ਸੁਪਰੀਮ ਕੋਰਟ ਬਿਲਕੁਲ ਫੈਸਲਾ ਕਰੇ, ਅਸੀਂ ਵੀ ਉਸ ਨੂੰ ਮਨਜ਼ੂਰ ਕਰਾਂਗੇ, ਮੈਂ ਕਿਸਾਨ ਹੋਣ ਦੇ ਨਾਤੇ ਵੀ ਕਰਦਾ, ਪਰ ਸਾਰੇ ਫੈਸਲਿਆਂ ਨੂੰ ਬਰਾਬਰ ਕਰੇ। ਮੇਰੀ ਉਮਰ ਵੀ ਜਿਹੜੀ ਹੈਗੀ ਆ 64-65 ਸਾਲ ਹੋ ਚੱਲੀ, ਮੈਨੂੰ ਇੰਨੇ ਸਾਲ ਹੋ ਗਏ ਕਿ ਬੁੱਢੇ ਨਾਲੇ ਦਾ ਪੋਲੂਸ਼ਨ ਹੈ ਜਿਹੜਾ ਲੁਧਿਆਣੇ ਦਾ, ਉਹ ਖਤਮ ਜਿਹੜੀ ਸਰਕਾਰ ਆਉਂਦੀ ਆ ਉਹ ਮੈਂ ਕਰੂੰਗੀ। ਉਹਨਾਂ ਨੇ ਹਾਲੇ ਤੱਕ ਬੁੱਢੇ ਨਾਲੇ ਦਾ ਪੋਲੂਸ਼ਨ ਕਿਸੇ ਤੋਂ ਖਤਮ ਨਾ ਹੋਇਆ। ਉਹ ਕਿਉਂ ਪੋਲੂਸ਼ਨ ਹੈ? ਤੇ ਉਹ ਸਾਰੀ ਇੰਡਸਟਰੀ ਲੁਧਿਆਣੇ ਦੀ ਹੈਗੀ ਹੈ ਜਿਹੜੀ, ਉਹਨਾਂ ਦਾ ਜਿੰਨਾ ਪਾਣੀ ਹੈਗਾ ਗੰਦਾ ਪਾਣੀ ਹੈਗਾ, ਜ਼ਹਿਰੀਲਾ ਪਾਣੀ ਹੈਗਾ, ਬੁੱਢੇ ਨਾਲੇ 'ਚ ਜਾ ਰਿਹਾ। ਕਿੰਨਾ ਜਿਹੜਾ ਹੈਗਾ ਜਿਹੜੀਆਂ ਸ਼ਰਾਬ ਫੈਕਟਰੀਆਂ ਹੈਗੀਆਂ ਉਹਨਾਂ ਦਾ ਪਾਣੀ ਹੈ ਜਿਹੜਾ, ਸੀਰਾ ਹੈ ਜਿਹੜਾ, ਉਹ ਸਤਲੁਜ ਦੇ ਵਿੱਚ ਜਾ ਰਿਹਾ। ਤੇ ਉਹਨਾਂ ਨੂੰ ਤਾਂ ਸਿਰਫ ਜੁਰਮਾਨੇ ਹੈਗੇ ਆ, ਸਜ਼ਾ ਤਾਂ ਕਿਤੇ ਹੈ ਨਹੀਂ। ਤੇ ਫਿਰ ਕਿਸਾਨਾਂ ਨੂੰ ਕਿਉਂ ਬਿਹਾਈਂਡ ਦਾ ਬਾਰ ਕਰਨ ਵਾਲੀ ਸੁਪਰੀਮ ਕੋਰਟ ਗੱਲ ਕਰਦੀ ਹੈ? NGT ਬਣਾਈ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਕਾਲੀ ਬੇਈ ਉਸ ਦੇ ਮੈਂਬਰ ਹੈ ਸੰਤ ਸੀਚੇਵਾਲ। ਕਾਲੀ ਵੇਈ ਉਹਨੂੰ ਕਿਉਂ ਕਹਿੰਦੇ ਆ? ਕਿਉਂਕਿ ਉਹਦਾ ਰੰਗ ਕਾਲਾ ਹੋਇਆ ਪਿਆ ਪੋਲੂਸ਼ਨ ਦੇ ਨਾਲ, ਔਰ ਉਹ ਸਾਫ਼ ਕਰਨ ਦਾ ਜਿਹੜਾ ਹੈਗਾ ਰੋਜ਼ ਦਿਖਾਉਂਦੇ ਹੈਗੇ ਕਿ ਮੈਂ ਇਹਨੂੰ ਸਾਫ਼ ਕਰ ਰਿਹਾ ਹੈਗਾ। ਉਹ ਹੁਣ ਤੱਕ ਸਾਫ਼ ਨਹੀਂ ਹੋ ਸਕੀ। ਉਹਨੂੰ ਰੋਕ ਲਵੇ ਸੁਪਰੀਮ ਕੋਰਟ ਜਾ ਕੇ, ਦੇ ਦੇਵੇ ਪਰਚੇ। ਆਹ ਆਪਣੇ ਨੇੜੇ ਹੈ ਜਿਹੜਾ ਪੈਪਸੀ ਦੀ ਫੈਕਟਰੀ ਹੈਗੀ ਆ, ਇਹਨਾਂ ਦਾ ਤੁਸੀਂ ਪਾਣੀ ਹੈ ਜਿਹੜਾ ਆਲੇ ਦੁਆਲੇ ਦਾ, ਉਹਨੂੰ ਤੁਸੀਂ ਪਿੰਡਾਂ ਦਾ ਪਾਣੀ ਕਢਵਾ ਕੇ ਦੇਖੋ, ਠੀਕ ਹੈ ਨਹੀਂ? ਦੀਪ ਮਲਹੋਤਰਾ ਵਾਲੀ ਫੈਕਟਰੀ ਕਿਉਂ ਬੰਦ ਕਰਾਈ? ਕਿਉਂਕਿ ਪੋਲੂਸ਼ਨ ਹੋ ਰਿਹਾ ਸੀ। ਕਿਸੇ ਬੰਦੇ ਨੂੰ ਬਿਹਾਈਂਡ ਦਾ ਬਾਰ ਕਰਿਆ, ਕਿਸਾਨਾਂ ਨੂੰ ਕਿਉਂ ਕਰਨਾ? ਇਹ ਤਾਂ ਇਹਦਾ ਮਤਲਬ ਇਹ ਹੈਗਾ ਵੀ ਜਿਸ ਹੱਥ ਜ਼ੋਰ ਕਰ ਵੇਖੇ ਸੋਈ, ਹੱਥ 'ਚ ਜ਼ੋਰ ਹੈ ਤੇ ਉਹ ਜਿਹੜਾ ਹੈਗਾ ਇਸ ਤਰ੍ਹਾਂ ਦੇ ਫੈਸਲੇ ਕਰਦੇ ਹੈਗੇ ਆ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਸਭ ਤੋਂ ਵੱਧ ਪ੍ਰੋਬਲਮ ਜਿਹੜੀ ਪੋਲੂਸ਼ਨ ਦੀ ਗੱਡੀਆਂ ਕਰਕੇ ਸੀ, ਵਾਹੀਕਲ ਕਰਕੇ। ਉਹ ਫੌਗੀ ਡੇਜ਼ ਦੇ ਵਿੱਚ ਹੋਰ ਵੀ ਜ਼ਿਆਦਾ ਹੋ ਜਾਂਦਾ, ਅੱਜ ਕਿਉਂ ਨਹੀਂ ਹੈ ਉਹ ਪੋਲੂਸ਼ਨ ਦੀ? ਉਹਦੇ 'ਚ ਸਰਕਾਰਾਂ ਨੇ ਫੈਸਲੇ ਕੀਤੇ ਜੀ 10 ਸਾਲ 15 ਸਾਲ ਪੁਰਾਣੀ ਗੱਡੀ ਹੈ ਜਿਹੜੀ, ਉਹਨੂੰ ਬੰਦ ਕੀਤਾ ਜਾਊਗਾ। ਵਾਪਸ ਕਿਉਂ ਲਏ? ਹੁਣ ਕਿਤੇ ਐਨਜੀਟੀ ਜਿਹੜੀ ਹੈਗੀ ਕਿਤੇ ਚਲੀ ਗਈ ਹੁਣ ਉਹ ਕਿਉਂਕਿ ਉਹ ਅਮੀਰਾਂ ਲਈ ਫੈਸਲੇ ਸੀ। ਅਮੀਰ ਲੋਕ ਜਦੋਂ ਗਰਦਨ ਦੀ ਘੰਡੀ ਨੂੰ ਹੱਥ ਪਾਉਂਦੇ ਆ ਤਾਂ ਸਰਕਾਰਾਂ ਜਿਹੜੀਆਂ ਹੈਗੀਆਂ ਅਪ ਟੂ, ਮੈਂ ਕਹਿੰਦਾ ਵੀ ਮੈਂ ਕਿਉਂ ਨਾਂ ਲੈਣਾ, ਕੱਲ ਨੂੰ ਮੇਰੇ ਤੇ ਉੱਤੇ ਜਿਹੜਾ ਹੈਗਾ ਕੰਟੈਂਪਟ ਕੋਰਟਾਂ ਪੈਂਦੀਆਂ ਫਿਰਨਗੀਆਂ। ਮਤਲਬ ਇਹ ਜਿਹੜੇ ਫੈਸਲੇ ਹੈਗੇ, ਮੈਂ ਕਹਿੰਦਾ ਕਰ ਦਿਓ, ਮੈਨੂੰ ਕੋਈ ਇਸ ਗੱਲ ਤੇ ਇਤਰਾਜ਼ ਨਹੀਂ ਹੈਗਾ, ਕਰ ਦਿਓ, ਪਰ ਸਾਰਿਆਂ ਨੂੰ ਬਰਾਬਰ ਕਰੋ। ਪੰਜਾਬ ਦੇ ਵਿੱਚ ਜਗਾੜੂ ਰੇੜੀ ਪਤਾ ਹੈ, ਸਭ ਤੋਂ ਪਹਿਲਾ ਫੈਸਲਾ ਜਿਹੜਾ ਹੈਗਾ Bhagwant Mann ਦੀ ਸਰਕਾਰ ਨੇ ਕੀਤਾ ਕਿ ਜਗਾੜੂ ਰੇੜੀ ਜਿਹੜੀ ਹੈਗੀ ਆ ਉਸ ਨੂੰ ਬੰਦ ਕੀਤਾ ਜਾਊਗਾ। ਜਦੋਂ ਉਹਨਾਂ ਨੇ ਕਰੀ ਹੜਤਾਲ, ਵਾਪਸ ਲੈ ਲਿਆ। ਕਿਹੜੇ ਲਾਅ 'ਚ, ਕਿਹੜੇ ਕਾਨੂੰਨ 'ਚ ਉਹ ਜਿਹੜੀ ਹੈਗੀ ਵਿਦਆਊਟ ਇੰਸ਼ੋਰੈਂਸ ਮੋਟਰਸਾਈਕਲਾਂ ਦੇ ਨਾਲ ਰੇੜੀਆਂ ਬੰਨ੍ਹ ਕੇ ਚੱਲੀਆਂ ਫਿਰਦੀਆਂ ਔਨ ਜਿਹੜੀਆਂ ਹੈਗੀਆਂ ਨੈਸ਼ਨਲ ਹਾਈਵੇ ਔਰ ਸਟੇਟ ਹਾਈਵੇ ਦੇ ਉੱਤੇ ਚੱਲ ਰਹੀਆਂ ਹੈਗੀਆਂ? ਉਹ ਹਾਈ ਕੋਰਟ ਸੁਪਰੀਮ ਕੋਰਟ ਨੂੰ ਦਿਖਦਾ ਨਹੀਂ ਹੈਗਾ ਵੀ ਉਹ ਧੂੰਆਂ ਵੀ ਮਾਰਦੇ ਆ ਤੇ ਉਹ ਜਿਹੜੇ ਹੈਗੇ ਆ। ਔਰ ਦੂਜੀ ਗੱਲ, ਉਹਨਾਂ ਦੀ ਇੰਸ਼ੋਰੈਂਸ ਕਿੱਥੇ ਆ? ਜੇ ਉਹਦੇ ਵਿੱਚ ਕੋਈ ਬੰਦਾ ਮਰ ਜਵੇ ਵੱਜ ਕੇ, ਉਹ ਬੰਦਾ ਤਾਂ ਜਾਨ ਤੋਂ ਗਿਆ, ਉਹ ਤੋਂ ਕੀ ਲੈ ਲੂ? ਉਸ ਤੋਂ ਕੀ ਲੈ ਲੂ? ਉਹ ਤਾਂ ਪਹਿਲੇ ਹੀ ਪੰਜ ਥੈਲੇ ਜਿਹੜਾ ਹੈਗਾ ਸੀਮੈਂਟ ਦੇ ਚੱਕੀ ਫਿਰਦਾ ਹੈਗਾ, ਨਾ ਉਹਦੇ ਕੋਲ ਕਾਗਜ਼, ਨਾ ਉਹਦੇ ਕੋਲ ਪੱਤਰ। ਹੁਣ ਇੱਥੇ ਕੁਐਸਚਨ ਆ ਗਿਆ ਕਿ ਕੌਣ ਕਰਦਾ? ਸਭ ਤੋਂ ਵੱਧ ਇਸ ਪ੍ਰੋਫੈਸ਼ਨ ਦੇ ਵਿੱਚ ਜਿੰਨੇ ਪ੍ਰਵਾਸੀ ਹੈਗੇ ਉਹ ਹੈਗੇ। ਇਹਦਾ ਮਤਲਬ ਜਿਹੜਾ ਕਾਨੂੰਨ ਹੈ, ਸਭ ਤੋਂ ਵੱਧ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ, ਕਾਨੂੰਨ ਨੂੰ ਤੋੜਨ ਦੇ ਵਿੱਚ ਇਹ ਪ੍ਰਵਾਸੀ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਹੈ। ਸਭ ਤੋਂ ਵੱਧ ਰੇਹੜੀਆਂ ਇਹਨਾਂ ਦੀਆਂ ਹੈਗੀਆਂ, ਨਾ ਇਹਨਾਂ ਦੇ ਹੈ ਨਹੀਂ ਇੰਸ਼ੋਰੈਂਸ, ਇਹਨਾਂ ਦੀ ਹੈ ਨਹੀਂ। ਔਰ ਫੇਰ ਸਰਕਾਰਾਂ ਜਿਹੜੀਆਂ ਹੈਗੀਆਂ, ਦੇਖੋ ਮੈਂ ਜਾਤੀ ਤੌਰ ਤੇ ਨਹੀਂ ਕਿਸੇ ਨੂੰ ਕਹਿੰਦਾ, ਕਿਉਂਕਿ ਭਾਰਤ ਹੈ ਜਿਹੜਾ ਉਹ ਵੰਨ ਸੁਵੰਨਾ ਦੇਸ਼ ਹੈ, ਪਰ ਇਲੀਗੈਲਿਟੀ ਜਿੱਥੇ ਹੋ ਰਹੀ ਹੈਗੀ ਹੈ ਤੇ ਉਹਨੂੰ ਕਿਹਨੇ ਠੀਕ ਕਰਨਾ? ਸਰਕਾਰਾਂ ਤਾਂ ਕਰਦੀਆਂ ਨੇ, ਇਹਨਾਂ ਦਾ ਕੰਨਾਂ ਦੇ ਵਿੱਚ ਰੂੰ ਪਾਈ ਵੀ ਹੈ। ਤੇ ਹਾਈ ਕੋਰਟ ਹੈ ਜਿਹੜੀ, ਸੁਪਰੀਮ ਕੋਰਟ ਹੈਗੀ ਹੈ ਜਿਹੜੀ, ਇਹ ਕਿਉਂ ਨਹੀਂ ਆਰਡਰ ਕਰਦੀ ਮੈਂ 100 ਵਾਰ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਗੱਲਾਂ ਕਰ ਲਈਆਂ ਕਿ ਜਿੰਨੀ ਇਲੀਗਲ ਵਹੀਕਲ ਹੈਗੇ ਆ, ਜਿੰਨੇ ਮਤਲਬ ਦੇਖੋ ਨਾ, ਕਾਨੂੰਨ ਹੈ, ਇੱਕ ਲਾਅ ਹੈ ਜਿਹਦੇ ਮੁਤਾਬਕ ਤੁਸੀਂ ਟਰੱਕ ਵੀ ਚਲਾਉਣਾ ਤਾਂ ਉਹ ਟਰੱਕ ਹੈ ਜਿਹੜਾ ਉਹਦਾ ਕਲਰ ਆ ਹੋਣਾ ਚਾਹੀਦਾ, ਉਹਦੀ ਲੰਬਾਈ ਇੰਨੀ ਹੋਣੀ ਚਾਹੀਦੀ ਹੈ, ਚੌੜਾਈ ਇੰਨੀ ਹੋਣੀ ਚਾਹੀਦੀ ਹੈ। ਇੱਥੇ ਤੂੜੀ ਦੇ ਟਰੱਕ ਤੁਰੇ ਫਿਰਦੇ ਆ। ਜਿਹੜਾ ਟਰੱਕ ਸੜਕ ਪਰ ਚੱਲਣ ਤੋਂ ਜਿਹੜਾ ਹੈਗਾ ਨਕਾਰਾ ਹੋ ਜਾਂਦਾ, ਉਹਦੀ 5 ਫੁੱਟ ਪਿੱਛੇ ਨੂੰ, 6 ਫੁੱਟ ਬਾਡੀ ਪਿੱਛੇ ਨੂੰ ਵਧਾ ਲੈਂਦੇ ਆ, 4-4 ਫੁੱਟ ਆਲੇ, 2-2 ਫੁੱਟ ਆਲੇ ਦੁਆਲੇ ਨੂੰ ਵਧਾ ਲੈਂਦੇ ਆ, ਤੇ ਉਹਦੇ ਵਿੱਚ ਜਿਹੜਾ ਹੈਗਾ ਤੂੜੀ ਜਾਂ ਆਹ ਜਿਹੜੀ ਹੈਗੀ ਆ ਸ਼ੈਲਰਾਂ ਦਾ ਛਿਲਕਾ, ਇਹਨੂੰ ਚੱਕ ਕੇ ਢੋ ਰਹੇ ਹੈਗੇ। ਕਿਹੜੇ ਕਾਨੂੰਨ 'ਚ ਹੈ, ਮੈਨੂੰ ਦੱਸੋ ਤਾਂ ਸਹੀ। ਇਹ ਇੱਥੇ ਆ ਕੇ ਕਾਨੂੰਨ ਜਿਹੜਾ ਹੈਗਾ ਸੁਪਰੀਮ ਕੋਰਟ ਸੌਂ ਜਾਂਦੀ ਹੈ, ਇੱਥੇ ਆ ਕੇ ਹਾਈ ਕੋਰਟ ਦੀਆਂ ਅੱਖਾਂ ਬੰਦ ਹੋ ਜਾਂਦੀਆਂ, ਤੇ ਦੂਜੇ ਤੇ ਲੋਕ ਹੈ ਜਿਹੜੇ ਤੁਹਾਨੂੰ ਕੱਲਾ ਕਿਸਾਨ ਹੀ ਦਿਖਦਾ, ਕਿਸਾਨ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ ਇੱਥੇ, ਹੈ ਨਾ? ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਵਾਸੀ ਹੈ ਜਿਹੜਾ, ਉਸ ਟਾਈਮ ਦੇ ਉੱਤੇ ਬਹੁਤ ਸਾਰੀਆਂ ਡਿਬੇਟਸ ਹੋਈਆਂ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪ੍ਰਵਾਸੀਆਂ ਦੇ ਲੀਡਰ ਵੀ ਬੈਠੇ ਸੀ। ਉਹ ਕਹਿੰਦੇ ਜੀ ਜੇ ਸਾਨੂੰ ਬਿਠਾਓਗੇ, ਥ੍ਰੈਟ ਕਰ ਰਹੇ ਆ ਕਿ ਸਾਨੂੰ ਉਰੇ ਤੋਂ ਭਜਾਓਗੇ, ਅਸੀਂ ਉਧਰ ਤੇ ਤੁਹਾਡੇ ਬੰਦੇ ਭਜਾ ਦਾਂਗੇ। ਇਹ ਲੋਕ ਪੰਜਾਬੀ ਲੋਕ ਹੈ ਜਿਹੜੇ ਅਮਰੀਕਾ ਦੇ ਵਿੱਚ ਮਿੰਨੀ ਪੰਜਾਬ ਬਣਾਈ ਬੈਠੇ ਆ, ਕੈਨੇਡਾ ਦੇ ਵਿੱਚ। ਉਹ ਅਮਰੀਕਾ ਵਾਲੇ ਭਾਈ ਸਾਹਿਬ ਪਾਸਪੋਰਟ ਤੋਂ ਲੈ ਕੇ ਕੱਲੀ ਕੱਲੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਟੋਟਲ ਜਿਹੜਾ ਹੈਗਾ PCC ਲੈ ਕੇ ਫਿਰ ਉਹਨਾਂ ਲੋਕਾਂ ਨੂੰ ਉੱਥੇ ਰੱਖਦੇ ਆ। ਸਾਡੇ ਵਾਲਾ ਕੰਮ ਨਹੀਂ ਵੀ ਸ਼ਾਮ ਨੂੰ ਇੱਥੇ ਗੱਡੀ ਆ ਗਈ ਤੇ ਜੱਟ ਵੀ ਸਾਡੇ ਜਿਹੜੇ ਹੈਗੇ ਆ ਜ਼ਿਮੀਂਦਾਰ, ਉਹ ਵੀ ਟਰਾਲੀ ਲਈ ਖੜੇ ਹੁੰਦੇ ਆ, ਭਈਆ ਆ ਜਾਓ ਮੇਰੇ ਖੇਤ ਮੇ ਰਹਿਣਾ। ਮਤਲਬ ਕਿਤੇ ਕੋਈ ਕਾਨੂੰਨ, ਮੈਂ ਇਹ ਨਹੀਂ ਕਹਿੰਦਾ ਹੈਗਾ ਉਹਨਾਂ ਦੀ ਤਾਂ ਮਜਬੂਰੀ ਆ, ਉਹਨਾਂ ਦੀ ਤਾਂ ਫਸਲ ਸਾਂਭਣੀ ਹੈ। ਮਜਬੂਰੀ ਇਹ ਹੈਗੀ ਹੈ ਕਿ ਕਾਨੂੰਨ ਕਿੱਥੇ ਆ? ਜੇ ਕਾਨੂੰਨ ਹੈ ਨਹੀਂ ਤਾਂ ਫਿਰ ਬੋਲਦਾ ਨਹੀਂ, ਕਿਸਾਨਾਂ ਵਾਸਤੇ ਕਾਨੂੰਨ ਕਾਹਤੇ ਹੈਗਾ, ਬਾਕੀਆਂ ਲਈ ਕਾਨੂੰਨ ਕਿਉਂ ਨਹੀਂ ਹੈਗਾ? ਸੋ ਮੇਰੀ ਤਾਂ ਇਹ, ਮੈਂ ਤਾਂ ਦਿਲ ਮੇਰਾ ਇਹ ਮਤਲਬ ਮੇਰਾ ਤਾਂ ਵਿਸ਼ਵਾਸ ਹੈ ਜਿਹੜਾ ਓਨੈਸਟਲੀ ਕਹੋ ਇਹ ਖਤਮ ਹੁੰਦਾ ਜਾ ਰਿਹਾ ਇਸ ਦੇਸ਼ ਦੇ ਵਿੱਚ। ਇਹਦਾ ਜਿਹੜਾ ਕਨਸਟੀਟਿਊਸ਼ਨ ਹੈ ਉਹਨੇ ਸਭ ਤੋਂ ਵੱਧ ਭੱਠਾ ਬਿਠਾਇਆ ਵਾ। ਉਸ ਕਨਸਟੀਟਿਊਸ਼ਨ ਦੇ ਮੁਤਾਬਕ ਇੰਨਾ ਲਚਕੀਲਾ ਹੈਗਾ ਕਾਨੂੰਨ, ਜਿਹੜਾ ਤਾਂ ਗਰੀਬ ਆਦਮੀ ਆ ਉਹ ਤਾਂ ਚੱਕ ਕੇ ਠਾਹ ਥਾਣੇਦਾਰ ਮਾਰਦਾ ਅੰਦਰ ਜੇਲ੍ਹ 'ਚ, ਜਿਹੜਾ ਅਮੀਰ ਆਦਮੀ ਆ ਉਹ ਚਾਹੇ ਸੁਪਰੀਮ ਕੋਰਟ ਤੱਕ ਜਾਵੇ, ਉਹ ਆਪਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੀਲਾ ਕਰਕੇ ਉਹ ਜੇਲ੍ਹ ਵੱਲ ਨੂੰ ਜਾਂਦਾ ਹੀ ਨਹੀਂ ਹੈਗਾ। ਜੇ ਉਹ ਜੇਲ੍ਹ 'ਚ ਵੀ ਜਾਊ ਤਾਂ ਉਹਦੀਆਂ ਸੁੱਖ ਸੁਵਿਧਾਵਾਂ ਹੋਰ ਹੁੰਦੀਆਂ, ਸਾਰਾ ਕੁਝ ਉਹਦਾ ਹੋਰ ਹੁੰਦਾ। ਸੋ ਜਿਹੜਾ ਕਾਨੂੰਨ, ਮੈਂ ਤਾਂ ਇੱਕੋ ਗੱਲ ਕਰਦਾ, ਜੇ ਕਾਨੂੰਨ ਹੈ ਤਾਂ ਸਭ ਲਈ ਬਰਾਬਰ ਹੋਣਾ ਚਾਹੀਦਾ, ਠੀਕ ਹੈ। ਪਹਿਲਾਂ ਤਾਂ ਕਹਿੰਦੇ ਸੀ ਕਿ ਕਾਨੂੰਨ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹੀ ਵੀ ਹੈਗੀ ਹੈ ਦੇਵੀ ਦੇ, ਤੇ ਹੁਣ ਤਾਂ ਪੱਟੀ ਵੀ ਲਾਤੀ ਤੇ ਹੁਣ ਵੀ ਨਹੀਂ ਇਹਨਾਂ ਨੂੰ ਦਿਖਦਾ।
ਠੀਕ ਹੈ ਨਹੀਂ? ਮੈਨੂੰ ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਚੀਜ਼ ਦਿਖਾ ਦਿਓ, ਜਾਂ ਮੇਰੇ ਨਾਲ ਜਿਹੜਾ ਜਿਹੜਾ ਬੰਦਾ ਤੁਸੀਂ ਬਿਠਾਉਣਾ ਚਾਹੁੰਦੇ ਆ, ਮੈਂ up to DGP, up to advocate general, up to ਜੇ ਕੋਈ ਜੱਜ ਬਿਠਾਉਣਾ, ਰਿਟਾਇਰਡ ਜੱਜ ਬਿਠਾ ਲਓ, ਮੈਂ ਸਾਬਤ ਕਰੂੰਗਾ ਕਿ ਮੈਨੂੰ ਇੱਕ ਚੀਜ਼ ਕਾਨੂੰਨ ਦੇ ਮੁਤਾਬਕ ਦਿਖਾ ਦਿਓ, ਫਿਰ ਤੁਹਾਨੂੰ ਕਿਸਾਨਾਂ ਦੇ ਬਾਰੇ ਜਿਹੜਾ ਹੈਗਾ ਕਾਨੂੰਨ ਲੱਭ ਜਾਂਦਾ ਤੁਹਾਨੂੰ। ਸੋ ਇਹ ਮੇਰੀ ਤਾਂ ਇਹ ਹੈਗੀ ਆ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਮੈਂ ਅਪੀਲ ਕਰਦਾ ਕਿ ਕਰੋ, ਬਟ ਸਾਰੇ ਕਾਨੂੰਨ ਨੂੰ ਬਰਾਬਰ ਕਰੋ। ਜੇ ਕੋਈ ਇਲੀਗਲ ਵਹੀਕਲ ਚਲਾ ਰਿਹਾ, ਉਹਦੇ ਤੇ ਵੀ ਫੈਸਲਾ ਲਓ। ਪਰ ਕਰਨਾ ਕਿਹਨੇ ਆ? ਕਰਨਾ ਇਸ ਕਰਕੇ ਨਹੀਂ ਕਿਉਂਕਿ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਆ ਕੇ ਤਾਂ ਉਰੇ ਕੋਈ ਕੰਮ ਕਰਨਾ ਨਹੀਂ ਹੈਗਾ। ਉਹਨਾਂ ਨੇ ਤਾਂ ਥੱਲੇ ਨੂੰ ਸਰਕਾਰਾਂ ਨੂੰ ਕਹਿਣਾ, ਏਜੰਸੀਆਂ ਨੂੰ ਕਹਿਣਾ ਹੈਗਾ, ਚਾਹੇ ਪੁਲਿਸ ਏਜੰਸੀ ਹੈਗੀ ਆ, ਚਾਹੇ ਕੋਈ ਹੋਰ ਏਜੰਸੀ ਹੈਗੀ ਆ, ਚਾਹੇ ਐਡਮਿਨਿਸਟ੍ਰੇਟਿਵ ਏਜੰਸੀ ਹੈਗੀ ਆ। ਇਹਨਾਂ ਨੇ ਕਰਨਾ ਕੋਈ ਨਹੀਂ, ਕਿਉਂਕਿ ਸਰਕਾਰਾਂ ਦੀਆਂ ਕਠਪੁਤਲੀਆਂ। ਜੇ ਸਰਕਾਰ ਕਹੂਗੀ, ਹੁਣ ਵੋਟਾਂ ਦੀ ਰਾਜਨੀਤੀ ਕਰਕੇ ਹੀ ਜਿਹੜੀਆਂ ਜਗਾੜੂ ਰੇਹੜੀਆਂ ਤੁਰੀਆਂ ਫਿਰਦੀਆਂ ਨਾ, 50 40-40 ਫੁੱਟ ਲੰਬਾ ਸਰੀਆ ਜਿਹੜਾ, ਜਾਂ 40-40 ਫੁੱਟ ਲੰਬੀਆਂ ਪੱਤੀਆਂ ਚਾਦਰਾਂ ਲੱਦ ਕੇ ਜਦੋਂ ਇੱਥੇ ਤੁਹਾਡੇ ਜੋਤੀ ਸਰੂਪ ਵਾਲੇ ਮੋੜ ਤੇ ਚੱਲ ਰਹੇ ਆ, ਕਿਹਦੀ ਬਲੀ ਦੇ ਹੋਣੀ ਹੈ, ਕਿਸੇ ਨੂੰ ਪਤਾ ਹੈ? ਸੋ ਇਸ ਕਰਕੇ ਨਾ ਮੇਰੀ ਰਿਕੁਐਸਟ ਹੈਗੀ ਹੈ ਆਨਰੇਬਲ ਸੁਪਰੀਮ ਕੋਰਟ ਨੂੰ ਕਿ ਕਿਸਾਨਾਂ ਦੇ ਵਾਸਤੇ ਤਲਖ ਟਿੱਪਣੀ ਕਰਨ ਤੋਂ ਪਹਿਲਾਂ ਕਾਨੂੰਨ ਨੂੰ ਜ਼ਰੂਰ ਜਿਹੜਾ ਹੈਗਾ ਮੱਦੇਨਜ਼ਰ ਰੱਖ ਲੈਣ ਕਿ ਕਾਨੂੰਨ ਸਭ ਲਈ ਇੱਕ ਹੈ। ਪੋਲੂਸ਼ਨ ਐਕਟ ਹੈ ਜਿਹੜਾ ਨਾ, ਪੋਲੂਸ਼ਨ ਐਕਟ ਦੇ ਮੁਤਾਬਕ ਜਿਹੜੀ ਚੀਜ਼ ਵੀ ਪੋਲੂਸ਼ਨ ਫੈਲਾਉਂਦੀ ਹੈ, ਮੈਂ ਗਰੀਬ ਔਰ ਅਮੀਰ ਦਾ ਲਾ ਇਸ ਕਰਕੇ ਕਿਹਾ, ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਬ ਫੈਕਟਰੀ ਨੇ ਸੀਰਾ ਉਹਦੇ ਵਿੱਚ ਸੁੱਟਿਆ ਸੀ ਸਤਲੁਜ ਦੇ ਵਿੱਚ। ਉੱਥੇ ਜਿਹੜਾ ਹੈਗਾ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਮੱਛੀਆਂ ਸੀ ਉਹ ਮਰ ਗਈਆਂ ਸੀ, ਮਰ ਕੇ ਉੱਪਰਲੇ ਪਾਸੇ ਆ ਗਈਆਂ ਸੀ। ਐਨਜੀਟੀ ਨੇ ਉਹਨੂੰ ਜੁਰਮਾਨਾ ਕਰਿਆ ਸੀ ਕਿ ਉਸ ਬੰਦੇ ਨੇ, ਜਿਹੜਾ ਪੋਲੀਟੀਕਲ ਬੰਦਾ ਹੈਗਾ, ਉਹਨੇ ਭਰਾਤਾ ਨਹੀਂ ਭਰਾਇਆ, ਕਿਉਂਕਿ ਉਹਦੇ ਕੋਲ ਕਾਨੂੰਨ ਦੇ ਬਹੁਤ ਫੰਗ ਹੈਗੇ ਆ, ਉਹ ਉਹਨਾਂ ਦੇ ਨਾਲ ਉੱਡ ਸਕਦਾ। ਸਾਡੇ ਕੋਲ ਵੱਡੇ ਤੋਂ ਵੱਡੇ ਵਕੀਲ ਉਹ ਕਰ ਸਕਦਾ, ਗਰੀਬ ਆਦਮੀ ਤਾਂ ਵਿਚਾਰਾ ਇੱਥੇ ਡਿਫੈਂਸ ਕੌਂਸਲ ਲੈਂਦਾ ਫਿਰਦਾ ਕੋਈ। ਸੋ ਇਸ ਕਰਕੇ ਮੇਰੀ ਇਸ ਤੇ ਜਿਹੜਾ ਹੈਗਾ ਮੇਰਾ ਦਿਲ ਹੈ ਜਿਹੜਾ ਬਹੁਤ ਇਸ ਗੱਲ ਤੇ ਕੱਲ੍ਹ ਦਾ ਡਿਸਟਰਬ ਹੈ ਬਈ ਜਿਹੜਾ ਦੇਖਦਾ ਰੱਬ ਵੀ ਹੈ ਜਿਹੜਾ, ਉਹ ਵੀ ਕਰੋਪ ਹੈ ਜਿਹੜਾ ਕਿਸਾਨਾਂ ਤੇ ਆ, ਕੋਰਟਾਂ ਵੀ ਕਰੋਪੀ ਹੈ ਜਿਹੜੀ ਉਹਨਾਂ ਦੀ ਕਿਸਾਨਾਂ ਤੇ ਆ, ਸੈਂਟਰ ਜਿਹੜੀ ਸਰਕਾਰ ਹੈਗੀ ਆ ਉਹਦੀ ਵੀ ਕਰੋਪੀ ਕਿਸਾਨਾਂ ਤੇ ਹੈਗੀ ਆ, ਜਿਹੜੀ ਪੰਜਾਬ ਦੀ ਸਰਕਾਰ ਹੈਗੀ ਆ ਉਹਨੇ ਤਾਂ ਡੁਬੋ ਕੇ ਹੀ ਰੱਖਤੇ ਹੜ੍ਹਾਂ ਦੇ ਵਿੱਚ। ਠੀਕ ਹੈ, ਸੋ ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ, ਮੁੜ ਵਿਚਾਰ ਕਰਨੀ ਚਾਹੀਦੀ ਆ ਔਰ ਆਪਣੀ ਭਾਸ਼ਾ ਔਰ ਆਪਣੀ ਟਿੱਪਣੀ ਨੂੰ ਥੋੜ੍ਹਾ ਨਰਮ ਕਰਨਾ ਚਾਹੀਦਾ।
ਵਕੀਲ ਸਾਹਿਬ, ਜਿਸ ਤਰ੍ਹਾਂ ਪਹਿਲਾਂ ਬੜੀਆਂ ਗੱਲਾਂ ਚੱਲਦੀਆਂ ਨੇ ਕਿ ਪੰਜਾਬ ਦਾ ਧੂੰਆਂ ਦਿੱਲੀ ਬਹੁਤ ਛੇਤੀ ਪਹੁੰਚਦਾ, ਤੇ ਲੱਗਦਾ ਹੈ ਕਿ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਜਿਹੜੀ ਅੱਗ ਲਾਈ ਧੂੰਆਂ ਨਿਕਲਿਆ ਉਹ ਸਿੱਧਾ ਸੁਪਰੀਮ ਕੋਰਟ ਪਹੁੰਚਿਆ?
ਹਾਲੇ ਤਾਂ ਲਾਈ ਨਹੀਂ ਅੱਗ ਨਾ ਸੁਪਰੀਮ ਕੋਰਟ ਹੈ, ਇਹ ਤਾਂ ਪਤਾ ਨਹੀਂ ਕਿਹੜਾ ਉੱਥੇ ਜਾ ਕੇ ਤੀਲੀ ਲਾ ਦਿੰਦਾ ਤੇ ਉਹਦਾ ਜਿਹੜਾ ਧੂੰਆਂ ਜਾਂ ਉੱਥੇ ਉੱਡਣਾ ਸ਼ੁਰੂ ਹੋ ਜਾਂਦਾ। ਉਹ ਉੱਡਦੇ ਉੱਡਦੇ ਜਿਹੜਾ ਹੈਗਾ ਉਹਨਾਂ ਨੂੰ ਹਰਿਆਣਾ ਵੀ ਨਹੀਂ ਦਿਖਦਾ, ਸਿੱਧਾ ਪੰਜਾਬ ਦਿਖਦਾ ਆ ਕੇ, ਮਤਲਬ ਹਰਿਆਣੇ ਦੇ ਉੱਪਰ ਦੀ ਧੂੰਆਂ ਜਾਣਾ। ਔਰ ਉਹ ਧੂੰਆਂ ਮੈਨੂੰ ਇੱਕ ਸਮਝ ਨਹੀਂ ਆਈ ਕਿ ਅੱਜ ਤੱਕ ਪਾਕਿਸਤਾਨ ਨੇ ਕਦੇ ਓਬਜੈਕਸ਼ਨ ਨਹੀਂ ਕਰਿਆ ਕਿ ਉਹ ਪਾਕਿਸਤਾਨ ਨੂੰ ਵੀ ਜਾਂਦਾ ਧੂੰਆਂ, ਇਹ ਸਿੱਧਾ ਦਿੱਲੀ ਨੂੰ ਇਹ ਜਾਂਦਾ ਸੁਪਰੀਮ ਕੋਰਟ ਵੱਲ ਨੂੰ, ਜਾਂ ਜਿਹੜਾ ਹੈਗਾ ਮੁੱਖ ਮੰਤਰੀ ਦਿੱਲੀ ਜਿਹੜਾ ਜਾਂ ਪ੍ਰਧਾਨ ਮੰਤਰੀ ਦਿੱਲੀ ਵੱਲ ਨੂੰ ਇਹ ਜਾਂਦਾ, ਹੋਰ ਕਿਸੇ ਪਾਸੇ ਜਾਂਦਾ ਹੀ ਨਹੀਂ ਉਹ ਧੂੰਆਂ, ਇਹਨਾਂ ਵੱਲ ਨੂੰ ਇਹ ਜਾਂਦਾ।
ਜੀ।
ਪਾਕਿਸਤਾਨ ਉਹ ਨਹੀਂ ਜਾਂਦਾ ਹੈਗਾ, ਹੋਰ ਬੰਗਲਾਦੇਸ਼ ਵੱਲ ਨੂੰ ਕਿਸੇ ਦਾ ਉਹ ਨਹੀਂ ਜਾਂਦਾ ਹੈਗਾ, ਸਿਰਫ ਇਹਨਾਂ ਵੱਲ ਨੂੰ ਜਾਂਦਾ। ਸੋ ਮੈਂ ਤਾਂ ਬਹੁਤ ਅਪਸੈਟ ਹਾਂ ਕੱਲ੍ਹ ਦਾ ਇਸ ਫੈਸਲੇ ਨੂੰ ਦੇਖ ਕੇ ਕਿ ਇਹ ਜਿਹੜਾ ਹੈਗਾ ਇਹ ਸਾਰੇ ਲੋਕ ਕੋਈ ਡਾਇਰੈਕਟਲੀ ਕੋਈ ਇਨਡਾਇਰੈਕਟਲੀ ਹਮਲੇ ਸਾਰੇ ਕਿਸਾਨਾਂ ਤੇ ਆ, ਔਰ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਹਰ ਬੰਦੇ ਨੂੰ ਚੁੱਭਦੀ ਹੈ। ਕਦੇ ਤਿੰਨ ਕਾਲੇ ਕਾਨੂੰਨ, ਕਦੇ ਲੈਂਡ ਪੂਲਿੰਗ ਪਾਲਿਸੀ, ਕਦੇ ਹੜ੍ਹ ਹੈ ਨਾ, ਕਦੇ ਧੂੰਆਂ, ਤੇ ਮਰਦਾ ਕੌਣ ਹੈ, ਪਿਸਦਾ ਕੌਣ ਹੈ, ਔਰ ਜਿਹੜੇ ਆਨੇ ਭੁੱਖੇ ਮਰਨਾ ਉਹਨਾਂ ਦੇ ਮੂੰਹ 'ਚ ਰੋਟੀ ਪਾਉਂਦਾ ਕੌਣ ਹੈ।
ਜੀ।
ਇਹ ਸਾਰੀਆਂ ਗੱਲਾਂ ਸੋਚਣੀਆਂ ਚਾਹੀਦੀਆਂ।
ਜਿੱਦਾਂ ਵਕੀਲ ਸਾਹਿਬ ਹੜ੍ਹਾਂ ਨੂੰ ਲੈ ਕੇ ਵੀ ਬੜੀ ਸਿਆਸਤ ਹੋ ਰਹੀ ਆ, ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਾਂ ਜਿਹੜੇ ਇਹ ਹੜ੍ਹ ਨੇ ਇਹ ਕੁਦਰਤੀ ਨਹੀਂ ਹੈਗੇ, ਬਾਰਿਸ਼ ਜ਼ਰੂਰ ਕੁਦਰਤੀ ਆ ਪਰ ਜਿਹੜੇ ਇਹ ਹੜ੍ਹ ਆਏ ਨੇ ਉਹ ਮੈਨ ਮੇਡ ਨੇ। ਇਹ ਤੇ ਤੁਹਾਡਾ ਕੀ ਵਿਚਾਰ?
ਮੇਰੇ ਤਾਂ ਬੜਾ ਕਲੀਅਰ ਵਿਚਾਰ ਹੈ ਜੀ ਕਿ ਜਿਹੜੇ ਹੜ੍ਹ ਹੈ ਨਾ, ਇਹ ਵਾਕਈ ਮੈਨ ਮੇਡ ਹੜ੍ਹ ਹੈ। ਜਦੋਂ ਤੁਸੀਂ ਕੁਦਰਤ ਦੇ ਨਾਲ ਖੇਡਣਾ ਸ਼ੁਰੂ ਕਰ ਦਿੰਦੇ ਆ ਤਾਂ ਕੁਦਰਤ ਉਹਦਾ ਦੁੱਗਣਾ ਜਿਹੜਾ ਹੈਗਾ ਨੁਕਸਾਨ ਪਹੁੰਚਾਉਂਦੀ ਹੈ। ਅੱਜ ਸਰਕਾਰਾਂ ਜਿਹੜੀਆਂ ਉਹ ਚਾਹੇ ਫਿਰ ਉਹੀ ਤਕੜੇ ਬੰਦੇ ਕਹਿ ਲਓ, ਉਹ ਸਾਰੇ ਕੁਦਰਤ ਦੇ ਨਾਲ ਖੇਡ ਰਹੇ ਆ। ਚਲੋ ਮੈਂ ਤੁਹਾਨੂੰ ਸਿੰਪਲ ਜਿਹਾ ਸਵਾਲ ਕਰਦਾ, ਬਾਹਰ ਜਾਓ ਚੋਏ ਦੇ ਉੱਤੇ ਮਾਰੋ ਆਪਣਾ ਕੈਮਰਾ, ਬਾਹਰ ਆਪਣੇ ਹੈਗਾ ਨਾ ਦੇ ਪਾਰ ਕਚਹਿਰੀ ਤੋਂ ਬਾਹਰਲੇ ਪਾਸੇ, ਇਸ ਦੀ ਹਿਸਟਰੀ ਪੜ੍ਹੋ। ਫਿਰ ਇਹ ਡਾਕਟਰ ਗੰਡਾ ਸਿੰਘ ਦੀ ਇੱਕ ਕਿਤਾਬ ਆਈ ਸਰਹੰਦ ਥਰੂ ਏਜਿਸ, ਉਹਦੇ ਵਿੱਚ ਸਾਰਾ ਵਰਣਨ ਦਿੱਤਾ ਹੋਇਆ ਹੈਗਾ।
ਜੀ ਜੀ
ਇਹ ਹੰਸਲਾ ਰਿਵਰ ਹੋਇਆ ਕਰਦਾ ਸੀ।
ਜੀ
ਹੰਸਲਾ ਰਿਵਰ ਦੇ ਵਿੱਚ ਬਕਾਇਦਾ ਛੋਟੇ ਜਹਾਜ਼ ਚੱਲ ਕੇ, ਇਸ ਸਰਹੰਦ ਦਾ ਨਾਂ ਸੂਦਸਤਾਨ ਸੀ,
ਜੀ
ਬਕਾਇਦਾ ਉਹ ਜਹਾਜ਼ਾਂ ਦੇ ਨਾਲ ਉਹ ਕੰਮ ਕਰਦੇ ਸੀ। ਫਿਰ ਇਹ ਕੱਟ ਕੇ ਨਦੀ ਬਣ ਗਈ, ਨਦੀ ਤੋਂ ਹੁਣ ਇਹ ਚੋਆ ਬਣ ਗਿਆ, ਚੋਏ ਤੋਂ ਵੀ ਇਹ ਖਾਲਾ ਬਣਾਤਾ ਪੱਕਾ ਕਰਕੇ, ਕਾਂਗਰਸ ਦੀ ਸਰਕਾਰ ਦੇ ਟਾਈਮ ਬਣਿਆ, ਸੜਕਾਂ ਬਣਾਤੀਆਂ ਆਲੇ ਦੁਆਲੇ, ਬਈ ਜੀ ਲੋਕ ਉਰੇ ਸੈਰ ਕਰਿਆ ਕਰਨਗੇ। ਇਸ ਥਾਂ ਦੇ ਉੱਤੇ ਇੱਕ ਪਾਸੇ 9 ਉਹ ਹੈਗੇ ਆ ਜਾਂ 8 ਹੈ, ਮਤਲਬ ਜਿਹੜੇ ਪਾਣੀ ਲੰਘਣ ਵਾਲੇ ਘੁਰੇ ਹੁੰਦੇ ਆ, ਇੱਕ ਪਾਸੇ 3, ਠੀਕ ਹੈ।
ਜੀ
ਉਸ ਦੇ ਵਿੱਚ ਬਿਲਡਿੰਗਾਂ ਬਣ ਗਈਆਂ, ਉਹਦੇ ਵਿੱਚ ਇੱਕ ਗੁਰਦੁਆਰਾ ਵੀ ਬਣ ਗਿਆ, ਠੀਕ ਹੈ। ਫਿਰ ਇਹ ਕਹਿੰਦੇ ਆ ਕਿ ਮਹਾਰਾਜ ਦੇ ਸਰੂਪ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਹੜ੍ਹ ਨੇ ਪੁੱਛ ਕੇ ਆਉਣਾ ਵੀ ਉਹ ਕਿਹਨੂੰ ਹੜਾ ਕੇ ਲੈ ਗਿਆ, ਤੇ ਫਿਰ ਉਹ ਤਾਂ ਆਪਣਾ ਕਾਰਵਾਈ ਕਰੂਗਾ ਹੀ। ਜਦੋਂ ਸਰਕਾਰ ਦਾ ਸਾਹਮਣੇ ਦਫ਼ਤਰ ਹੈ, ਸਾਹਮਣੇ ਦਫ਼ਤਰ ਦੇ ਵਿੱਚ ਬੈਠਿਆਂ ਨੂੰ ਦਿਖਿਆ ਨਹੀਂ ਹੈਗਾ ਵੀ ਗੁਰਦੁਆਰਾ ਬਣ ਰਿਹਾ, ਅਗਲਾ ਡੰਡੇ ਨਾਲ ਬਣਾ ਕੇ ਗਿਆ, ਦੇਣ ਜਵਾਬ ਕਿਤੇ ਬੈਠ ਕੇ। ਫਿਰ ਮੈਂ ਪੁੱਛਦਾ, ਲਾਅ ਇਹ ਆ ਕਿ ਜਿਹੜੀ ਇਹਨਾਂ ਦੀ ਧਰਤੀ ਹੈਗੀ ਆ ਦਰਿਆਵਾਂ ਦੀ, ਜਿੱਥੇ ਇਹ ਮੈਂਸ਼ਨ ਕਰੀ ਵੀ ਹੈਗੀ ਆ, ਚਾਹੇ ਉਹ ਕਿਸੇ ਦੀ ਮਾਲਕੀ ਹੈਗੀ ਆ, ਤੁਸੀਂ ਉਹਦੇ ਵਿੱਚ ਕੰਸਟਰਕਸ਼ਨ ਨਹੀਂ ਕਰ ਸਕਦੇ, ਤੁਸੀਂ ਉਹਨੂੰ ਵਾਹੀ ਲਈ ਵਰਤ ਸਕਦੇ। ਇਹ ਸਾਰੀ ਵਰਤ ਲਈ। ਪਿੱਛੇ ਨੂੰ ਚਲੇ ਜਾਂਦੇ ਆਪਾਂ, ਉੱਪਰ ਨੂੰ ਚਲੇ ਜਾਂਦੇ ਜਿੱਧਰੋਂ ਆਈ ਹੈ। ਗੜਾਂਗਾ ਦੇ ਵਿੱਚ ਨਦੀ ਹੁੰਦੀ ਸੀ ਇਹ, ਆਪਣਾ ਆਨੰਦ ਕਲੌੜ ਨੂੰ ਹੋ ਕੇ ਆਉਂਦੀ ਹੁੰਦੀ ਸੀ, ਕਿੱਥੇ ਹੈ? ਮਾਰੋ ਜਾ ਕੇ ਕੈਮਰਾ ਉੱਥੇ। ਜਦੋਂ ਆਪਾਂ ਖਰੜ ਦੇ ਨੇੜੇ ਖਾਨਪੁਰ ਇੱਕ ਬਹੁਤ ਵੱਡਾ ਪੁਲ ਹੋਇਆ ਕਰਦਾ ਸੀ, ਉਹਦੇ ਵਿੱਚ ਨਦੀ ਹੋਇਆ ਕਰਦੀ ਸੀ। ਉਹ ਨਦੀ ਮੈਂ ਇੱਕ ਵਾਰ ਜਿਹੜੀ ਹੈਗੀ ਆ ਘੱਟੋ ਘੱਟ 15 ਫੁੱਟ ਉੱਪਰ ਉੱਚੀ ਚੜ੍ਹੀ ਵੀ ਦੇਖੀ ਆ, ਠੀਕ ਹੈ। ਖਾਨਪੁਰ ਪਿੰਡ ਨੂੰ ਲੱਗ ਗਈ ਸੀ ਉਹ। ਉਹ ਕਿੱਥੇ ਆ? ਜੇ ਨਹੀਂ ਹੈਗੀ ਤਾਂ ਉੱਥੇ ਪੁਲ ਕਿਉਂ ਬਣਾਏ ਗਏ ਆ? ਜਿਹੜਾ ਖਾਨਪੁਰ ਵਾਲਾ ਪੁਲ ਕਹਿੰਦੇ ਆ, ਤੇ ਉਹ ਕਿੱਥੇ ਕਿਉਂ ਬਣਿਆ? ਉਹ ਤੋਂ ਅੱਗੇ ਚਲੇ ਜਾਓ, ਜੇ ਆਪਾਂ ਵੇਰਕਾ ਤੋਂ ਪਹਿਲਾਂ ਜਾਂਦੇ ਆ ਤੇ ਉਹਦੇ ਪੁਲ ਬਣਿਆ ਵਾ ਬਹੁਤ ਲੰਬਾ ਨਦੀ ਦਾ, ਤੇ ਉਹਦੇ ਵਿੱਚ ਬਿਲਡਿੰਗਾਂ ਬਣੀਆਂ ਵੀਆਂ ਤੇ ਉਹ ਡਬਲ ਪੁਲ ਬਣਿਆ ਵਾ। ਜੇ ਉਹ ਬਿਲਡਿੰਗਾਂ ਬਣੀਆਂ ਵੀਆਂ, ਜੇ ਉੱਥੇ ਨਦੀ ਨਹੀਂ ਹੈਗੀ ਤਾਂ ਪੁਲ ਕਿਉਂ ਹੈ? ਠੀਕ ਹੈ। ਕੁਰਾਲੀ ਤੋਂ ਲੈ ਕੇ ਨਿਊ ਚੰਡੀਗੜ੍ਹ ਤੱਕ ਚਲੇ ਜਾਓ, ਘੱਟੋ ਘੱਟ 8 ਨਦੀਆਂ ਸੀ, ਜਿਹਨਾਂ ਸਭ ਤੋਂ ਵੱਡੀ ਸਿਸਮਾ ਹੋਇਆ ਕਰਦੀ ਸੀ। ਸਿਸਮਾ ਦਾ ਮੈਂ ਆਪ ਪਾੜ ਦੇਖਿਆ, ਘੱਟੋ ਘੱਟ 1.5 ਤੋਂ 2 ਕਿਲੋਮੀਟਰ ਸੀ। ਕਿੱਥੇ ਆ? ਉਹਦੇ ਵਿੱਚ ਬਿਲਡਿੰਗਾਂ ਬਣ ਗਈਆਂ, ਉਹਦੇ ਵਿੱਚ ਵੱਡੇ ਵੱਡੇ ਹੋਟਲ ਬਣ ਗਏ, ਵੱਡੀਆਂ ਵੱਡੀਆਂ ਮਤਲਬ ਜਿਹੜੀਆਂ ਹੈਗੀਆਂ ਕੰਪਨੀਆਂ ਨੇ ਉਹ ਬਣਾ ਲਈਆਂ।
ਸ਼ਹਿ ਕਿਹਦੀ ਹੈ ਫਿਰ ਵਕੀਲ ਸਾਹਿਬ?
ਪੋਲੀਟੀਕਲ ਲੋਕਾਂ ਦੀ, ਜਿਹੜੇ ਕੱਲ੍ਹ ਆਰਡਰ ਕਰਦੇ ਆ ਨਾ ਇਹਨਾਂ ਲੋਕਾਂ ਦੇ, ਜਿਨ੍ਹਾਂ ਨੇ ਇਹ ਸਾਰਾ ਕੁਛ ਪਰਮਿਸ਼ਨਾਂ ਦਿੱਤੀਆਂ, ਸੈਂਕਸ਼ਨਾਂ ਦਿੱਤੀਆਂ, ਉਹਨਾਂ ਦੇ ਹਿੱਸੇਦਾਰੀਆਂ ਇਹਨਾਂ ਦੀਆਂ, ਹੋਰ ਕਿਹਦੀਆਂ?
ਜੀ ਜੀ
ਠੀਕ ਹੈ। ਹੁਣ ਇਹਨਾਂ ਨੂੰ ਨੱਥ ਕੌਣ ਪਾਊਗਾ? ਇਹਨਾਂ ਨੂੰ ਨੱਥ ਕੌਣ ਪਾਊਗਾ? ਇਹਨਾਂ ਨੂੰ ਨੱਥ ਇਸ ਕਾਨੂੰਨ ਜਿਹੜਾ ਹੈਗਾ ਇਹਨੂੰ ਲਾਗੂ ਕੌਣ ਕਰਾਊਗਾ? ਇਹ ਸਾਡਾ ਨਿਆਂ ਪ੍ਰਣਾਲੀ ਬਣੀ ਹੋਈ ਹੈ, ਔਰ ਨਿਆਂ ਪ੍ਰਣਾਲੀ ਹੈ ਜਿਹੜੀ ਉਹਦੀ ਜਿੰਨੀ ਘੰਟੀ ਖੜਕਾਉਂਦੇ ਉਨੀ ਖੜਕਦੀ ਹੈ, ਸੂਓ ਮੋਟੋ ਕੁਛ ਨਹੀਂ ਖੜਕਦਾ ਉਹਦਾ। ਸੋ ਹੜ੍ਹਾਂ ਦਾ ਤਾਂ ਇਹ ਰਿਜ਼ਲਟ ਹੈ। ਕਿਤੇ ਤੇ ਸਤਲੁਜ ਦਾ ਪਾੜ ਹੈ ਜਿਹੜਾ ਉਹ 15 ਕਿੱਲੇ ਹੋਇਆ ਕਰਦਾ ਸੀ, ਕਿਤੇ 2 ਕਿੱਲੇ ਹੁੰਦਾ ਸੀ, ਕਿਤੇ 20 ਕਿੱਲੇ ਹੁੰਦਾ ਸੀ, ਕਿਤੇ 2.5 ਕਿੱਲੇ ਹੁੰਦਾ ਸੀ। ਉਹ ਧਰਤੀ ਦੇ ਹਿਸਾਬ ਨਾਲ ਬਣਿਆ ਵਾ ਸੀ। ਕਿਤੇ ਤੋਂ ਧਰਤੀ ਉੱਚੀ ਸੀ, ਉੱਥੇ ਦਰਿਆ ਥੱਲੇ ਰਹਿ ਗਿਆ। ਕਿਤੇ ਧਰਤੀ ਪੱਧਰ ਆ ਗਈ ਤਾਂ ਉੱਥੇ 15 ਕਿੱਲੇ ਜਿਹਨੂੰ ਫੈਲ ਕੇ ਚੱਲਦਾ ਸੀ ਉਹ। ਇਸ ਕਰਕੇ, ਇਸੇ ਕਰਕੇ ਉਦੋਂ ਹੜ੍ਹ ਨਹੀਂ ਸੀ ਆਉਂਦੇ, ਉਹ ਆਪਣਾ ਵਹਿਣ ਹੈ ਜਿਹੜਾ ਬਣਾ ਕੇ ਚੱਲਦਾ ਸੀ। ਅੱਜ ਤੁਸੀਂ ਕੀ ਕੀਤਾ?
ਮੈਂ ਤੁਹਾਨੂੰ ਚਲੋ ਇੱਕ ਹੋਰ ਚੈਲੰਜ ਕਰ ਰਿਹਾ, ਤੁਸੀਂ ਕੈਮਰਾ ਲੈ ਕੇ ਚਲੇ ਜਾਇਓ ਹੁਣੇ, ਇਹ ਸਾਰੀਆਂ ਨਾ ਵਿੱਚ ਲਾ ਦਿਓ, ਨਹਿਰ ਤੇ ਚਲੇ ਜਾਓ।
ਜੀ ਜੀ ਜੀ
ਆ ਜਿਹੜੀ ਆਪਣੀ ਭਾਖੜਾ ਨਹਿਰ ਆ, ਭਾਖੜਾ ਨਹਿਰ ਦੇ ਅੰਦਰ ਅੰਦਰ ਦਰਖਤ ਉੱਗੇ ਵੇ ਆ ਉਹਦੇ ਕੰਢਿਆਂ ਤੇ।
ਹੂੰ ਜੀ ਜੀ ਹੂੰ ਹੂੰ
ਜਦੋਂ ਦਰਖਤ ਉੱਗੂਗਾ ਉਹ ਕੰਢਿਆਂ ਨੂੰ ਪਾੜੂਗਾ।
ਹੂੰ ਜੀ
ਮੈਂ ਇਹਨਾਂ ਦੇ ਐਕਸੀਅਨ ਜਿਹੜੇ ਹੈਗੇ ਇਰੀਗੇਸ਼ਨ, ਮੈਂ ਉਹਨਾਂ ਨੂੰ ਮਿਲਿਆ, ਜਾ ਕੇ ਫੋਨ ਕਰਿਆ, ਮੈਂ ਕਿਹਾ ਤੁਸੀਂ ਇਹ ਦਰਖਤ ਕਿਉਂ ਨਹੀਂ ਵਢਾਉਂਦੇ?
ਹੂੰ ਜੀ ਹੂੰ
ਉਹ ਕਹਿੰਦੇ ਅਸੀਂ ਕੀ ਕਰੀਏ, ਕਹਿੰਦੇ ਜੰਗਲਾਤ ਮਹਿਕਮੇ ਵਾਲੇ ਨਹੀਂ ਵੱਢਣ ਦਿੰਦੇ, ਉਹ ਕਹਿੰਦੇ ਸਾਡੇ ਦਰਖਤ ਆ।
ਹੂੰ
ਉਹ ਦੱਸੋ ਸਰਕਾਰ ਦੇ ਮਹਿਕਮੇ ਆ ਦੋਵੇਂ, ਜੰਗਲਾਤ ਵੀ ਇਰੀਗੇਸ਼ਨ ਵੀ।
ਹੂੰ
ਤੁਸੀਂ ਮਤਲਬ ਨਹਿਰ ਤੋੜ ਦੇਣੀ ਆ, ਲੋਕਾਂ ਨੂੰ ਮਾਰ ਦੇਣਾ।
ਹੂੰ ਹੂੰ
ਔਰ ਫਿਰ ਇਹ ਦੱਸੋ ਕਿ ਉਹਦਾ ਪੈਸਾ ਕਿੰਨਾ ਪੈ ਰਿਹਾ ਹਰ ਰੋਜ਼, ਹਰ ਰੋਜ਼ ਜਿਹੜੇ ਉਹਦੇ ਖਰਚੇ ਪੈ ਰਹੇ ਆ ਉਹ ਕਿੰਨੇ ਪੈ ਰਹੇ ਆ।
ਹੂੰ ਜੀ ਹੂੰ
ਜਿੱਥੇ ਤੋਂ ਨਹਿਰ ਟੁੱਟ ਗਈ ਉੱਥੇ ਥੈਲੇ ਲਾ ਕੇ ਬੰਦ ਕਰਤੀ, ਉਹਦਾ ਜਿਹੜਾ ਅਸਲ ਰੂਪ ਸੀ ਉਹ ਸਟਰਕਚਰ ਸਾਰਾ ਹੀ ਖਰਾਬ ਕਰਤਾ, ਜਿੰਨੀ ਉਹ ਵਧੀਆ ਬਣੀ ਵੀ ਸੀ।
ਹੂੰ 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 ਜੀ
ਤੇ ਉਹਦੀਆਂ ਜਿਹੜੇ ਆਲੇ ਦੁਆਲੇ ਕੰਢੇ ਸੀ ਇੰਨੇ ਕਮਾਲ ਦੇ ਹੁੰਦੇ ਸੀ, ਮੇਟ ਹਰ ਰੋਜ਼ ਉਹਨਾਂ ਨੂੰ ਸਾਫ਼ ਕਰਿਆ ਕਰਦੇ ਸੀ।
ਹੂੰ ਹੂੰ
ਉਹਨਾਂ ਤੇ ਜਾ ਕੇ ਦੇਖੋ ਕਿੱਡੇ ਕਿੱਡੇ ਦਰਖਤ ਖੜ੍ਹੇ ਆ।
ਹੂੰ
ਸੋ ਇਹ ਕਾਰਨ ਹੈ ਜੀ, ਜਦੋਂ ਅਸੀਂ ਕਿਸੇ ਨੇ ਦੇਖਣਾ ਨਹੀਂ, ਉੱਪਰ ਜਿਹਨੇ ਚੈੱਕ ਰੱਖਣਾ ਉਹਨੇ ਜਿਹੜਾ ਹੈਗਾ ਉਨੀ ਕੁ ਅੱਖ ਖੋਲ੍ਹਣੀ ਹੈ ਜਿੰਨੀ ਉਹਦੀ ਖੁਲਵਾਉਂਦਾ ਕੋਈ, ਅਤੇ ਠੀਕ ਹੈ ਨਹੀਂ ਸੂਓ ਮੋਟੋ ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ ਹੈਗੀ।
ਹੂੰ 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 ਹੂੰ
ਸੋ ਚਲੋ ਇਹੀ ਹੈ, ਜਾਂ ਇਸ ਮੁਲਕ ਦੇ ਵਿੱਚ ਰਹਿਣਾ ਤਾਂ ਸਹਿਣਾ, ਬਸ ਇੰਨਾ ਹੀ ਹੈ।
ਹੂੰ ਹੂੰ ਜੀ, ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਗੱਲ ਕਾਨੂੰਨ ਦੀ ਹੋਈ ਹੈ, ਕਿਸਾਨਾਂ ਦੇ ਲਈ ਕਾਨੂੰਨ ਵੱਖਰਾ ਹੈ ਤਾਂ ਹੋਰਾਂ ਦੇ ਲਈ ਵੱਖਰਾ। ਜਿਸ ਤਰ੍ਹਾਂ ਸਟੇਟ ਬਾਏ ਸਟੇਟ ਕਾਨੂੰਨ ਬਦਲਦੇ ਨੇ, ਉਸੇ ਤਰੀਕੇ ਹੁਣ ਕਿਸਾਨਾਂ ਅਤੇ ਦੂਜੇ ਲੋਕਾਂ ਦੇ ਵਾਸਤੇ ਵੀ ਜਿਹੜੇ ਕਾਨੂੰਨ ਬਦਲ ਚੁੱਕੇ ਨੇ। ਇੱਕ ਪਾਸੇ ਇੰਡਸਟਰੀਆਂ, ਜੇ ਮੰਡੀ ਗੋਬਿੰਦਗੜ੍ਹ ਦੀ ਗੱਲ ਕਰੀਏ ਤਾਂ ਲੋਹਾ ਮੰਡੀ ਆ, ਸਵੇਰੇ ਸਵੇਰੇ ਮੰਡੀ ਗੋਬਿੰਦਗੜ੍ਹ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਰਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ, ਕਿਉਂਕਿ ਦਿਨੇ ਪ੍ਰਦੂਸ਼ਣ ਕੰਟਰੋਲ ਵਾਲਿਆਂ ਦਾ ਫਿਰ ਵੀ ਕਿਤੇ ਨਾ ਕਿਤੇ ਡਰ ਹੁੰਦਾ, ਪਰ ਰਾਤ ਨੂੰ ਜਿਹੜੇ ਨੇ ਉਹ ਧੜੱਲੇ ਦੇ ਨਾਲ ਪੂਰੀਆਂ ਜਿਹੜੀਆਂ ਚਿਮਨੀਆਂ ਚੋਂ ਕਾਲਾ ਧੂੰਆਂ ਨਿਕਲਦਾ, ਤਾਂ ਸਵੇਰੇ ਉੱਥੇ ਚੱਲਣਾ ਬਹੁਤ ਮੁਸ਼ਕਲ ਹੁੰਦਾ। ਉਹ ਧੂੰਆਂ ਦਿੱਲੀ ਤੱਕ ਨਹੀਂ ਪਹੁੰਚਦਾ, ਪਰ ਕਿਸਾਨਾਂ ਦੀ ਫਸਲ ਨੂੰ ਜਿਹੜੀ ਅੱਗ ਲੱਗਦੀ ਹੈ, ਜਦੋਂ ਪਿਛਲੇ ਦਿਨਾਂ ਦੇ ਵਿੱਚ ਕਣਕ ਦਾ ਸੀਜ਼ਨ ਸੀ ਉਦੋਂ ਵੀ ਬਹੁਤ ਅੱਗ ਲੱਗੀ ਹੈ, ਉਹ ਧੂੰਆਂ ਦਿੱਲੀ ਨਹੀਂ ਪਹੁੰਚਦਾ, ਪਰ ਜਦੋਂ ਉਹ ਥੋੜ੍ਹੇ ਜਿਹੇ ਨਾੜ ਨੂੰ ਅੱਗ ਲੱਗਦੀ ਹੈ ਤਾਂ ਉਹ ਧੂੰਆਂ ਦਿੱਲੀ ਵੀ ਪਹੁੰਚਦਾ। ਉਸ ਦੀਆਂ ਟਿੱਪਣੀਆਂ ਮਾਨਯੋਗ ਸੁਪਰੀਮ ਕੋਰਟ ਤੋਂ ਵੀ ਆਉਂਦੀਆਂ ਨੇ, ਸਿੱਧੇ ਜਿਹੜਾ ਜੇਲ੍ਹਾਂ 'ਚ ਡੱਕਣ ਦੀ ਟਿੱਪਣੀ ਹੈ ਜਿਹੜੀ ਉਹ ਵੀ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਹੁੰਦੀ ਹੈ। ਤਾਂ ਹੁਣ ਇਸ ਜਿਹੜੀ ਟਿੱਪਣੀ ਤੇ ਕਿੰਨਾ ਅਮਲ ਜਿਹੜਾ ਪੰਜਾਬ ਪੁਲਿਸ ਕਰਦੀ ਹੈ, ਤਾਂ ਕਿੰਨਾ ਕੁ ਜਿਹੜਾ ਕਿਸਾਨਾਂ ਦੇ ਉੱਤੇ ਪਰਚੇ ਹੁੰਦੇ ਨੇ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ।